1764 ਵਿੱਚ ਕਲਗੀਧਰ ਪਾਤਸ਼ਾਹ ਨੇ ਮਾਧੋ ਦਾਸ ਵੈਰਾਗੀ ਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਭਾਈ ਬੰਦਾ ਸਿੰਘ ਬਹਾਦਰ ਨਾਮ ਰੱਖਿਆ। ਦੀਨ ਦੁਨੀਆ ਦੀ ਰਾਖੀ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਵਾਸਤੇ ਭਾਈ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਅਤੇ ਸਾਰੇ ਸਿੱਖਾਂ ਨੂੰ ਇੱਕ ਪੱਤਰ ਲਿਖ ਕੇ ਭੇਜਿਆ ਕਿ ਬੰਦਾ ਸਿੰਘ ਬਹਾਦਰ ਨੂੰ ਦੁਸ਼ਟਾਂ ਅਤੇ ਅੱਤਿਆਚਾਰੀਆਂ ਦਾ ਨਾਸ ਕਰਨ ਲਈ ਪੰਜਾਬ ਵੱਲ ਭੇਜਿਆ ਹੈ, ਇਸ ਦੀ ਹਰ ਪ੍ਰਕਾਰ ਸਹਾਇਤਾ ਕਰਨੀ। ਮਹਾਬਲੀ ਯੋਧੇ ਭਾਈ ਦੀਪ ਸਿੰਘ ਜੀ ਨੇ ਸੂਰਬੀਰ ਨੂੰ ਇਕੱਠਾ ਕਰਕੇ ਆਪਣੇ ਨਾਲ 500 ਸਿੰਘਾਂ ਦਾ ਜਥਾ ਲੈ ਕੇ ਭਾਈ ਬੰਦਾ ਸਿੰਘ ਜੀ ਬਹਾਦਰ ਨੂੰ ਸਰਹੰਦ ਦੇ ਮੈਦਾਨ ਵਿੱਚ ਆਣ ਮਿਲੇ। ਇੱਕ ਤੇ ਬੰਦਾ ਸਿੰਘ ਬਹਾਦਰ ਜੀ ਬਹਾਦਰ ਖੁਦ ਸੂਰਬੀਰ ਸਨ, ਦੂਸਰਾ ਕਲਗੀਧਰ ਸਾਹਿਬ ਦਾ ਥਾਪੜਾ, ਤੀਸਰੇ ਭਾਈ ਦੀਪ ਸਿੰਘ ਜੀ ਸਮੇਤ ਸੂਰਬੀਰ ਬਹਾਦਰ ਅਤੇ ਲੜਾਕੇ ਸਿੰਘਾਂ ਦਾ ਮੇਲ ਮਿਲਾਪ ਹੋਣ ਕਾਰਨ ਖਾਲਸੇ ਦਾ ਤੇਜ ਪ੍ਰਤਾਪ ਅਤੇ ਉਤਸ਼ਾਹ ਚਾਰ ਗੁਣਾ ਹੋ ਗਿਆ। ਵਜ਼ੀਰ ਖਾਨ ਸੂਬਾ ਸਰਹੰਦ ਨੂੰ ਖਾਲਸਾ ਫੌਜਾਂ ਦੇ ਆਉਣ ਦਾ ਸਮਾਚਾਰ ਮਿਲਿਆ। ਉਹ ਮੁਗਲ ਫੌਜ ਲੈ ਕੇ ਆ ਡਟਿਆ, ਪਰੰਤੂ ਸਿੱਖ ਮਰਨ ਮਾਰਨ ਤੇ ਉਤਰੇ ਸਨ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਉਹਨਾਂ ਦੀ ਆਤਮਾ ਲਲਕਾਰ ਰਹੀ ਸੀ। ਸਿੰਘਾਂ ਦੇ ਅਥਾਹ ਜੋਸ਼ ਅੱਗੇ ਵਜ਼ੀਰ ਖਾਨ ਟਿਕ ਨਾ ਸਕਿਆ ਅਤੇ ਜੰਗ ਦੇ ਮੈਦਾਨ ਵਿੱਚ ਹੀ ਮਾਰਿਆ ਗਿਆ। ਸਿੰਘਾਂ ਨੇ ਉਸ ਦਾ ਪਰਿਵਾਰ, ਜੱਲਾਦ ਜਲਾਲੁਦੀਨ, ਜਿਸ ਨੇ ਗੁਰੂ ਤੇਗ ਬਹਾਦਰ ਜੀ ਤੇ ਤੇਗ ਦਾ ਵਾਰ ਕੀਤਾ ਸੀ, ਸਮੇਤ ਸਾਰਾ ਖਾਨਦਾਨ ਤਬਾਹ ਕਰ ਦਿੱਤਾ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਕਾਤਲ ਸੁੱਚਾ ਨੰਦ ਤੋਂ ਗਿਣ-ਗਿਣ ਕੇ ਬਦਲਾ ਲਿਆ ਅਤੇ ਸਰਹੰਦ ਸ਼ਹਿਰ ਨੂੰ ਢਾਹ ਕੇ ਉੱਪਰ ਹਲ ਚਲਾ ਕੇ ਮਲੀਆਮੇਟ ਕਰ ਦਿੱਤਾ। ਸਰਹੰਦ ਦੀ ਇੱਟ ਨਾਲ ਇੱਟ ਵਜਾ ਕੇ ਸਾਮਨਾ, ਸਡੋਰਾ, ਬਨੂੜ ਅਤੇ ਸਹਾਰਨਪੁਰ ਦੀਆਂ ਜ਼ਬਰਦਸਤ ਲੜਾਈਆਂ ਲੜ ਕੇ ਅੱਤਿਆਚਾਰੀਆਂ ਦਾ ਨਾਮੋ ਨਿਸ਼ਾਨ ਮਿਟਾ ਕੇ ਅਨੰਦਪੁਰ ਸਾਹਿਬ ਪਹੁੰਚੇ। ਇਸ ਵਿੱਚ ਖਾਲਸੇ ਦਾ ਕਾਫ਼ੀ ਨੁਕਸਾਨ ਹੋਇਆ। 1795 ਬਿਕਰਮੀ ਵਿੱਚ ਭਾਈ ਮਨੀ ਸਿੰਘ ਜੀ ਨੂੰ ਫੜ ਕੇ ਲਾਹੌਰ ਲਿਆਂਦਾ ਗਿਆ ਅਤੇ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਆਪਣਾ ਰੋਹਬ ਜਮਾਉਣ ਲਈ ਇੱਕ ਨਵੀਂ ਸਕੀਮ ਤਿਆਰ ਕੀਤੀ ਅਤੇ ਪੰਥ ਵਿਰੋਧੀ ਸਰਕਾਰ ਦੇ ਚਾਪਲੂਸਾਂ ਦੀ ਇੱਕ ਟੁਕੜੀ ਬਣਾਈ।
ਸਰਕਾਰੀ ਚਾਪਲੂਸਾਂ ਨੇ ਜ਼ਕਰੀਆ ਖਾਨ ਨੂੰ ਖੁਸ਼ ਕਰਨ ਲਈ ਮੱਸੇ ਰੰਗੜ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਮੁਖਤਿਆਰੀ ਸੌਂਪ ਦਿੱਤੀ। ਇਹ ਇਸਲਾਮ ਧਰਮ ਦਾ ਧਾਰਨੀ, ਘਮੰਡੀ, ਹਠੀ ਤੇ ਝਗੜਾਲੂ ਅਤੇ ਬੁਰੇ ਕੰਮ ਕਰਨ ਵਾਲਾ ਵਿਅਕਤੀ ਸੀ। ਇਸ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਲੰਘ ਲਗਾ ਕੇ ਉਸ ਉੱਪਰ ਬੈਠ ਕੇ ਹੁੱਕਾ ਪੀਣਾ, ਕੰਜਰੀਆਂ ਨੂੰ ਨਚਾਉਣਾ ਚਾਲੂ ਕਰ ਦਿੱਤਾ। ਇਸ ਦੇ ਚਾਰੇ ਪਾਸੇ ਸ਼ਾਹੀ ਫੌਜ ਪਹਿਰਾ ਦੇਣ ਲੱਗੀ। ਜਦ ਪੰਜਾਬ ਤੋਂ ਰਾਜਸਥਾਨ ਗਏ ਕੁਝ ਸਿੰਘਾਂ ਤੋਂ ਭਾਈ ਬੁੱਢਾ ਸਿੰਘ ਜੀ ਨੂੰ ਮੱਸੇ ਰੰਗੜ ਦੀਆਂ ਕਰਤੂਤਾਂ ਦਾ ਪਤਾ ਲੱਗਾ ਤਾਂ ਉਸ ਵਕਤ ਦੀਵਾਨ ਲੱਗਾ ਹੋਇਆ ਸੀ। ਬਾਬਾ ਬੁੱਢਾ ਜੀ ਨੇ ਉੱਠ ਕੇ ਸੰਗਤਾਂ ਨੂੰ ਕਿਹਾ ਕਿ ਮੱਸਾ ਰੰਗੜ ਪਲੰਘ ਤੇ ਬੈਠ ਕੇ ਹੁੱਕਾ ਪੀਂਦਾ ਅਤੇ ਕੰਜਰੀ ਦਾ ਨਾਚ ਨਚਵਾਉਂਦਾ ਰਿਹਾ। ਕੋਈ ਸੂਰਬੀਰ ਹੈ ਜੋ ਮੱਸੇ ਰੰਗੜ ਦਾ ਸਿਰ ਕਲਮ ਕਰਕੇ ਲਿਆਵੇ। ਬਾਬਾ ਜੀ ਦੇ ਆਖਣ ਤੇ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਦੋਨੋਂ ਹੱਥ ਜੋੜ ਕੇ ਖੜ੍ਹੇ ਹੋ ਗਏ। ਕਿਹਾ, ਇਹ ਕਾਰਜ ਦਾਸਾਂ ਨੂੰ ਸੌਂਪਿਆ ਜਾਏ। ਬਾਬਾ ਜੀ ਦੀ ਆਗਿਆ ਲੈ ਕੇ ਭਾਈ ਮਹਿਤਾਬ ਸਿੰਘ ਜੀ ਅਤੇ ਭਾਈ ਸੁੱਖਾ ਸਿੰਘ ਪਠਾਨੀ ਨੰਬਰਦਾਰਾਂ ਦੇ ਪੇਸ਼ ਵਿੱਚ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਤਾਂ ਉਸ ਵਕਤ ਸਖਤ ਪਹਿਰੇ ਹੇਠ ਮੱਸਾ ਰੰਗੜ, ਜੋ ਮੁਜਰਾ ਦੇਖ ਰਿਹਾ ਸੀ ਤੇ ਸ਼ਰਾਬ ਪੀ ਰਿਹਾ ਸੀ, ਦਾ ਸਿਰ ਵੱਢ ਕੇ ਨੇਜੇ ਤੇ ਟੰਗ ਹਕੂਮਤ ਦੀਆਂ ਅੱਖਾਂ ਦੇ ਸਾਹਮਣੇ ਹਰਨ ਹੋ ਗਏ ਅਤੇ ਉਸ ਦਾ ਸਿਰ ਬਾਬਾ ਬੁੱਢਾ ਸਿੰਘ ਜੀ ਪਾਸ ਬੁੱਢੇ ਜੋਹੜ ਲੈ ਆਏ। ਮੀਰ ਮੰਨੂ ਦੀ ਮੌਤ ਤੋਂ ਬਾਅਦ ਅਹਿਮਦ ਸ਼ਾਹ ਨੇ 3 ਸਾਲ ਦੇ ਬੱਚੇ ਮਹਿਮੂਦ ਨੂੰ ਦਿੱਲੀ ਦੇ ਤਖ਼ਤ ਤੇ ਬਿਠਾ ਦਿੱਤਾ। ਮੀਰ ਮੰਨੂ ਦੀ ਬੇਗਮ ਨੇ ਅਹਿਮਦ ਸ਼ਾਹ ਨੂੰ ਬਹੁਤ ਸਮਝਾਇਆ। ਮੁਰਾਦ ਬੇਗਮ ਨੇ ਆਪਣੇ ਅਸਰ ਰਸੂਖ ਨਾਲ ਸਾਰੇ ਵਜ਼ੀਰਾਂ ਨੂੰ ਕਾਬੂ ਵਿੱਚ ਕਰਕੇ ਐਸੀ ਵਿਉਂਤ ਰਚੀ ਕਿ ਦਿੱਲੀ ਦਰਬਾਰ ਵਿੱਚ ਫੁੱਟ ਪੈ ਗਈ। ਮੁਰਾਦ ਬੇਗਮ ਨੇ ਇਸ ਫੁੱਟ ਦਾ ਲਾਭ ਉਠਾ ਕੇ ਕੰਧਾਰ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਸੁਨੇਹਾ ਭੇਜ ਦਿੱਤਾ। ਪੱਤਰ ਮਿਲਦੇ ਹੀ ਝਟਪਟ 1 ਲੱਖ ਸੈਨਿਕ ਆਪਣੇ ਨਾਲ ਲੈ ਕੇ 20/12/1756 ਨੂੰ ਲਾਹੌਰ ਪਹੁੰਚਿਆ। ਸਿੰਘ ਉਸ ਵਕਤ ਜੰਗਲਾਂ ਵਿੱਚ ਰਹਿੰਦੇ ਸਨ। ਅਹਿਮਦ ਸ਼ਾਹ ਅਬਦਾਲੀ ਹੜ੍ਹ ਵਾਂਗੂੰ ਲਾਹੌਰ ਤੋਂ ਵਧਿਆ ਅਤੇ ਦਿੱਲੀ ਪਹੁੰਚ ਗਿਆ। ਲੁੱਟ-ਮਾਰ ਚਾਲੂ ਕਰ ਦਿੱਤੀ। ਦਿੱਲੀ ਦੇ ਵਜ਼ੀਰਾਂ ਅਤੇ ਅਮੀਰਾਂ ਦੇ ਘਰ ਲੁੱਟੇ, ਬਹੂ ਬੇਟੀਆਂ ਦੀ ਇੱਜ਼ਤ ਲੁੱਟੀ ਤੇ ਉਹਨਾਂ ਨੂੰ ਗੁੱਤਾਂ ਤੋਂ ਫੜ ਕੇ ਬਾਜ਼ਾਰਾਂ ਵਿੱਚ ਲਿਆਂਦਾ ਗਿਆ। ਬਾਦਸ਼ਾਹ ਆਲਮਗੀਰ ਦੀ ਸੁੰਦਰ ਅਤੇ ਜਵਾਨ ਲੜਕੀ ਜ਼ੋਹਰਾ ਬੇਗਮ ਨੂੰ ਫੜ ਕੇ ਹੰਕਾਰ ਵਿੱਚ ਆਏ ਅਬਦਾਲੀ ਨੇ ਉਸ ਦਾ ਨਿਕਾਹ ਆਪਣੇ ਬੇਟੇ ਤੈਮੂਰ ਸ਼ਾਹ ਨਾਲ ਕਰ ਦਿੱਤਾ।
ਅਹਿਮਦ ਸ਼ਾਹ ਅਬਦਾਲੀ ਦੇ ਸੈਨਿਕਾਂ ਨੇ ਦਿੱਲੀ ਵਿੱਚ ਖੂਬ ਲੁੱਟ-ਮਾਰ ਕੀਤੀ ਅਤੇ ਦਿੱਲੀ ਤੋਂ ਬਾਅਦ ਆਗਰਾ ਵੀ ਲੁੱਟਿਆ। ਅਹਿਮਦ ਸ਼ਾਹ ਅਬਦਾਲੀ ਦੀ ਭੁੱਖ ਫਿਰ ਵੀ ਨਾ ਮਿਟੀ। ਹੋਲੀਆਂ ਦੇ ਦਿਨਾਂ ਵਿੱਚ ਮਥੁਰਾ, ਬਿੰਦਰਾਬਨ ਪਹੁੰਚ ਕੇ ਹਿੰਦੂਆਂ ਦੇ ਮੰਦਰ ਲੁੱਟੇ, ਸੋਨੇ ਚਾਂਦੀ ਦੀਆਂ ਮੂਰਤੀਆਂ ਲੁੱਟੀਆਂ, ਖੂਬਸੂਰਤ ਨੌਜਵਾਨ ਲੜਕੀਆਂ ਦੀ ਬੇਪਤੀ ਕੀਤੀ। ਕਿਸੇ ਹਿੰਦੂ ਦੀ ਹਿੰਮਤ ਨਾ ਪਈ ਕਿ ਆਪਣੇ ਸਾਹਮਣੇ ਆਪਣੀਆਂ ਲੜਕੀਆਂ ਦੀ ਬੇਇੱਜ਼ਤੀ ਨੂੰ ਰੋਕ ਸਕਦਾ। ਆਪਣੇ ਲੁੱਟ ਦਾ ਮਾਲ ਅਤੇ ਹਿੰਦੂ ਲੜਕੀਆਂ ਨੂੰ ਨਾਲ ਲੈ ਕੇ ਫਿਰ ਦਿੱਲੀ ਪਹੁੰਚ ਗਿਆ। ਕੁਝ ਦਿਨ ਦਿੱਲੀ ਰਹਿ ਕੇ ਇੱਕ ਬਜ਼ੁਰਗ ਪੀਰ ਦੀ ਜਵਾਨ ਲੜਕੀ ਜ਼ੈਨਾ ਨੂੰ ਫੜਿਆ। ਸ਼ਾਹੀ ਖਾਨਦਾਨ ਦੀਆਂ 17 ਜਵਾਨ ਸ਼ਹਿਜ਼ਾਦੀਆਂ, 20,000 ਹਿੰਦੂ ਲੜਕੀਆਂ ਔਰਤਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਰੋੜਾਂ ਰੁਪਏ ਦਾ ਲੁੱਟਿਆ ਹੋਇਆ ਮਾਲ, ਗਾਵਾਂ, ਮੱਝਾਂ, ਇੱਥੋਂ ਤੱਕ ਕਿ ਬਹੂ ਬੇਟੀਆਂ ਦੇ ਹੱਥ ਪੈਰ ਬੰਨ੍ਹ ਕੇ ਗੱਡੀਆਂ ਤੇ ਬਿਠਾ ਕੇ ਚਾਰੇ ਪਾਸੇ ਸ਼ਾਹੀ ਫੌਜ ਦਾ ਪਹਿਰਾ ਲਗਾ ਦਿੱਤਾ। ਅਹਿਮਦ ਸ਼ਾਹ ਅਬਦਾਲੀ ਸਮਝਦਾ ਸੀ ਕਿ ਉਹ ਜੇਤੂ ਬਾਦਸ਼ਾਹ ਹੈ ਤੇ ਸਾਰੇ ਭਾਰਤ ਵਿੱਚ ਮੇਰੀ ਧੌਂਸ ਜੰਮ ਗਈ ਹੈ। ਮੇਰਾ ਮੁਕਾਬਲਾ ਕਰਨ ਵਾਲਾ ਹਿੰਦੁਸਤਾਨ ਵਿੱਚ ਕੋਈ ਨਹੀਂ ਹੈ। ਉਸ ਨੂੰ ਬਹੁਤ ਹੰਕਾਰ ਹੋ ਗਿਆ ਸੀ। ਅਹਿਮਦ ਸ਼ਾਹ ਅਬਦਾਲੀ ਦੇ ਬਾਰੇ ਜਦੋਂ ਇਹ ਸਮਾਚਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਮਿਲਿਆ ਤਾਂ ਉਸ ਦਾ ਖੂਨ ਖੌਲ ਉੱਠਿਆ ਤੇ ਕਹਿਣ ਲੱਗੇ, ਹਿੰਦੂਆਂ ਦੀ ਗੈਰਤ ਮਰ ਗਈ ਹੈ। ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਬਹੂ ਬੇਟੀਆਂ ਅਬਦਾਲੀ ਆਪਣੇ ਨਾਲ ਲਿਜਾ ਰਿਹਾ ਹੈ ਅਤੇ ਹਿੰਦੂ ਬੇਵੱਸ ਹੋ ਕੇ ਘਰ ਹੀ ਬੈਠੇ ਹਨ। ਉਹਨਾਂ ਨੇ ਸਿੰਘਾਂ ਨੂੰ ਲਲਕਾਰਿਆ ਅਤੇ ਜਿੱਥੇ-ਜਿੱਥੇ ਵੀ ਸਿੰਘਾਂ ਦੇ ਜਥੇ ਸਨ, ਉਹਨਾਂ ਨੂੰ ਸੁਨੇਹਾ ਪਹੁੰਚਾਇਆ ਅਤੇ ਜ਼ੋਰਦਾਰ ਸ਼ਬਦਾਂ ਵਿੱਚ ਸਿੰਘਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅਬਦਾਲੀ ਧਨ ਦੌਲਤ ਤੇ ਬਹੂ ਬੇਟੀਆਂ ਪੰਜਾਬ ਵੱਲੋਂ ਲੰਘਾ ਕੇ ਲੈ ਗਿਆ ਤਾਂ ਕਲਗੀਧਰ ਦੇ ਸਿੰਘਾਂ ਦੇ ਮੱਥੇ ਤੇ ਕਲੰਕ ਲੱਗ ਜਾਵੇਗਾ। ਇਸ ਲਈ ਭਾਵੇਂ ਕਿਤਨੀ ਵੀ ਕੁਰਬਾਨੀ ਦੇਣੀ ਪਵੇ, ਸਾਨੂੰ ਬਹੂ ਬੇਟੀਆਂ ਨੂੰ ਉਸ ਦੇ ਕਬਜ਼ੇ ਵਿੱਚੋਂ ਆਜ਼ਾਦ ਕਰਾ ਕੇ ਉਹਨਾਂ ਦੇ ਘਰਾਂ ਵਿੱਚ ਬਾਇੱਜ਼ਤ ਸੁਰੱਖਿਅਤ ਪਹੁੰਚਾਉਣਾ ਹੈ ਅਤੇ ਅਬਦਾਲੀ ਦੇ ਦੰਦ ਖੱਟੇ ਕਰਨੇ ਹੋਣਗੇ, ਤਾਂ ਫਿਰ ਕੋਈ ਵੀ ਵਿਦੇਸ਼ੀ ਹਿੰਦੁਸਤਾਨ ਵਿੱਚ ਆਉਣ ਦਾ ਹੀਆ ਨਾ ਕਰੇ। ਖਾਲਸਾ ਦਲ ਤੇ ਪਹਿਲਾਂ ਹੀ ਇਹ ਚਾਹੁੰਦਾ ਸੀ। ਖਾਲਸਾ ਸੋਈ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਸੂਚਨਾ ਮਿਲਦੇ ਹੀ ਸੂਰਬੀਰ ਯੋਧਾ ਬਾਬਾ ਦੀਪ ਸਿੰਘ ਜੀ 500 ਸਿੰਘਾਂ ਦਾ ਜਥਾ ਲੈ ਕੇ ਦਮਦਮਾ ਸਾਹਿਬ ਤੋਂ ਥਾਨੇਸਰ ਦੇ ਜੰਗਲਾਂ ਵਿੱਚ ਇੱਕੋ ਰਾਤ ਵਿੱਚ ਹੀ ਪਹੁੰਚ ਗਏ, ਜਿੱਥੇ ਬਾਕੀ ਸਿੰਘਾਂ ਦੇ ਜਥੇ ਵੀ ਇਕੱਠੇ ਹੋ ਗਏ।
ਹੰਕਾਰ ਵਿੱਚ ਭਰਿਆ ਅਬਦਾਲੀ ਸ਼ਰਾਬ ਵਿੱਚ ਮਸਤ ਹਾਥੀ ਤੇ ਚੜ੍ਹਿਆ, ਅੱਗੇ ਸ਼ਾਹੀ ਸੈਨਾ, ਮਗਰ ਲੁੱਟਿਆ ਮਾਲ, ਮਗਰ ਗੱਡੀਆਂ ਤੇ ਬੈਠੀਆਂ ਹਿੰਦੂਆਂ ਦੀਆਂ ਬੇਟੀਆਂ, ਇਰਦ ਗਿਰਦ ਸ਼ਾਹੀ ਫੌਜਾਂ ਦਾ ਪਹਿਰਾ। ਸ਼ਾਹਬਾਦ ਮਾਰਕੰਡੇ ਅਤੇ ਪਿਪਲੀ ਦੇ ਵਿਚਕਾਰ ਆਇਆ। ਉਹਨਾਂ ਨੂੰ ਖੁਦਾਈ ਭੁੱਲੀ ਸੀ। ਰਾਤ ਤੰਬੂ ਵਗੈਰਾ ਲਗਾ ਕੇ ਵਿਸ਼ਰਾਮ ਕਰਨ ਲੱਗੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਬਾਬਾ ਦੀਪ ਸਿੰਘ ਜੀ ਨੇ ਪੰਜ ਜਥੇ ਬਣਾ ਕੇ ਗੁਰੀਲਾ ਜੰਗ ਕਰਨ ਦੀ ਯੋਜਨਾ ਬਣਾਈ ਅਤੇ ਸਾਰਿਆਂ ਨੂੰ ਆਦੇਸ਼ ਦਿੱਤੇ ਕਿ ਇਹ ਧਰਮ ਯੁੱਧ ਹੈ। ਖਾਲਸਾ ਨੇ ਆਪਣਾ ਈਮਾਨ ਸਮਝ ਕੇ ਇਹ ਧਰਮ ਯੁੱਧ ਕਰਨਾ ਹੈ। ਅਬਦਾਲੀ ਨਸ਼ੇ ਵਿੱਚ ਚੂਰ ਸੀ। ਅਮੀਰ ਅਤੇ ਵਜ਼ੀਰਾਂ ਦੀ ਤਾਂ ਗੱਲ ਹੀ ਛੱਡੋ, ਸ਼ਾਹੀ ਫੌਜ ਤੇ ਖੁਦਾ ਨੂੰ ਹੀ ਭੁਲਾ ਦਿੱਤਾ ਸੀ। ਮੌਕਾ ਦੇਖ ਕੇ ਸਿੰਘਾਂ ਨੇ ਜ਼ਬਰਦਸਤ ਹਮਲਾ ਕਰਕੇ ਸਾਰਾ ਧਨ ਮਾਲ ਲੁੱਟ ਲਿਆ। ਗੱਡੇ ਜੰਗਲਾਂ ਵਿੱਚ ਲੈ ਗਏ, ਜਿੱਥੇ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਉਹਨਾਂ ਨੂੰ ਸ਼ਰਧਾ ਪੁੱਜਦਾ ਲੰਗਰ ਛਕਾ ਕੇ ਸੁਰੱਖਿਅਤ ਸਤਿਕਾਰ ਸਹਿਤ ਉਹਨਾਂ ਦੇ ਘਰਾਂ ਵਿੱਚ ਪਹੁੰਚਾਇਆ। ਖਾਲਸੇ ਦਾ ਇਹ ਪਰਉਪਕਾਰ ਇਤਿਹਾਸ ਦੇ ਪੰਨਿਆਂ ਵਿੱਚ ਸੁਨਹਿਰੀ ਤੌਰ ਤੇ ਚਮਕਦਾ ਰਹੇਗਾ। ਜਦੋਂ ਸਵੇਰੇ ਅਬਦਾਲੀ ਨੂੰ ਹੋਸ਼ ਆਈ, ਮਾਲ ਧਨ ਸਭ ਬੇਗਾਨਾ ਹੋ ਚੁੱਕਿਆ ਸੀ। ਸੈਨਾ ਦੇ ਸਰਦਾਰਾਂ ਨੂੰ ਝਾੜਾ ਪਾਉਂਦੇ ਹੋਇਆਂ ਅੱਗੇ ਤੁਰਿਆ। ਸਿੰਘਾਂ ਨੇ ਇੱਕ ਵੇਰੀ ਫਿਰ ਜ਼ੋਰਦਾਰ ਹਮਲਾ ਕੀਤਾ ਅਤੇ ਸ਼ਾਹੀ ਸਮਾਨ ਵੀ ਲੁੱਟ ਲਿਆ ਅਤੇ ਸੈਨਿਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਅਤੇ ਅਟਾਰੀ ਤੱਕ ਪਿੱਛਾ ਕੀਤਾ। ਅਬਦਾਲੀ ਨੇ ਬਚੀ ਹੋਈ ਫੌਜ ਲੈ ਕੇ ਲਾਹੌਰ ਜਾ ਕੇ ਸੁੱਖ ਦਾ ਸਾਹ ਲਿਆ। ਮਹਾਬਲੀ ਯੋਧਾ ਬਾਬਾ ਦੀਪ ਸਿੰਘ ਜੀ ਇਹ ਪਰਉਪਕਾਰ ਕਰਕੇ ਫਿਰ ਦਮਦਮਾ ਸਾਹਿਬ ਪਹੁੰਚ ਗਏ।